ਬਾਦਸ਼ਾਹ ਆਲਮਗੀਰ ਸਾਨੀ, ਉਹਦੀ ਨੌਜਵਾਨ ਲੜਕੀ ਸੀ ਔਰ ਖਾਲਸਾ ਜੀ ਜਿਹੜਾ ਬੁੱਢਾ ਅਬਦਾਲੀ ਸੀ, ਉਹਨੇ ਉਹਦਾ ਨਿਕਾਹ ਪੜ੍ਹਿਆ। ਇਹ 10 ਦਿਨ ਉੱਥੇ ਰਿਹਾ ਔਰ ਜਿੰਨਾ ਵੀ ਧਨ ਦੌਲਤ ਖੱਚਰਾਂ ਉੱਤੇ ਲੱਦਿਆ ਗਿਆ, ਗੱਡਿਆਂ ਉੱਤੇ ਲੱਦਿਆ ਗਿਆ ਔਰ ਨੌਜਵਾਨ ਲੜਕੀਆਂ ਨੂੰ ਉਹਨਾਂ ਨੂੰ ਗੱਡਿਆਂ ਉੱਤੇ ਬੰਨ੍ਹਿਆ ਗਿਆ। ਔਰ ਜਦੋਂ ਦਿੱਲੀ ਵੱਲ ਨੂੰ, ਦਿੱਲੀ ਤੋਂ ਤੋਰੀਆਂ ਨਾ, ਤੇ ਰੋ ਰੋ ਕੇ ਦਿੱਲੀ ਦੀਆਂ ਕੰਧਾਂ ਕੰਬ ਰਹੀਆਂ ਸਨ, ਕੀਰਨੇ ਪਾ ਰਹੀਆਂ ਸਨ, ਔਰ ਸਾਨੂੰ ਕੋਈ ਛਡਾਉਣ ਵਾਲਾ ਆਵੇ। ਜਿਵੇਂ ਤੁਰੇ ਜਾ ਰਹੇ ਨੇ, ਜਿਵੇਂ ਰੌਲਾ ਪਾਈ ਜਾ ਰਹੀਆਂ ਨੇ, ਜਿਵੇਂ ਕੀਰਨੇ ਪਾਉਂਦੀਆਂ ਨੇ, ਤੇ ਸੁਣੋ ਪਿਆਰ ਤੇ ਸਤਿਕਾਰ ਦੇ ਨਾਲ ਉਸ ਸਮੇਂ ਦੇ ਹਾਲਾਤ ਐਵੇਂ ਬਿਆਨ ਕੀਤੇ ਜਾ ਰਹੇ।
ਬੱਦਲ ਕਹਿਰੀ ਹਿੰਦ ਤੇ, ਹਾਂ, ਹਿੰਦ ਤੇ ਆ ਗਏ ਨੇ ਚੜ੍ਹ ਕੇ, ਮੀਂਹ ਪਾਉਣ ਦਾ ਕਹਿਰ ਲਾ, ਕਹਿਰ ਦਾ ਉਹ ਕੜਕੜ ਕੜਕੇ।
ਬਿਨਾਂ ਕਾਰਣੋਂ ਇਸ ਦਾ ਤਰਥੱਲ ਮਚਾਵੇ, ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।
ਓ ਬੱਦਲ ਕਹਿਰੀ ਹਿੰਦ ਤੇ, ਹਾਂ, ਹਿੰਦ ਤੇ ਆ ਗਏ ਨੇ ਚੜ੍ਹ ਕੇ, ਮੀਂਹ ਪਾਉਣ ਲਈ ਕਹਿਰ ਦਾ ਉਹ ਕੜਕੜ ਕੜਕੇ।
ਬਿਨਾਂ ਕਾਰਣੋਂ ਇਸ ਦਾ ਤਰਥੱਲ ਮਚਾਵੇ, ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।
ਓ ਕਿਉਂ ਅਸਾਂ ਨੂੰ ਬੰਨ੍ਹਿਆ, ਬੰਨ੍ਹਿਆ ਕੀ ਹੋਈ ਖਨਾਮੀ ਏ, ਓ ਭਰੂ ਅਸਾਂ ਦੀ ਸੂਰਮਾ, ਸੂਰਮਾ ਹੁਣ ਕਿਹੜਾ ਹਾਮੀ ਏ।
ਕਥਾ ਕਹਾਣੀ ਰਾਮ ਦੀ ਅੱਜ ਚੇਤੇ ਆਵੇ, ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।
ਓ ਮਾਰੀ ਝਪਟੇ ਬਾਜ ਨੇ, ਮਾਰੀ ਝਪਟੇ ਬਾਜ ਨੇ ਕੰਧਾਰੋਂ ਆ ਗਏ, ਓ ਕੂੰਜਾਂ ਭਾਰਤ ਵਰਸ਼ ਚੋਂ, ਹਾਂ, ਵਰਸ਼ ਚੋਂ ਲੈ ਚੱਲਿਆ ਫਾਹ ਕੇ।
ਓਹੋ, ਝੋਰਾ ਸਾਡੇ ਜਿਗਰ ਨੂੰ ਆਹਾ, ਚੋਰਾ ਸਾਡੇ ਜਿਗਰ ਨੂੰ ਅੱਜ ਵੱਢ ਵੱਢ ਖਾਵੇ। ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।
ਉਹ ਦੁਰਾਨੀ ਰੂਪ ਕਾਲ ਦਾ, ਕਾਲ ਦਾ ਬਣ ਕੇ ਨੇ ਆਏ, ਉਹ ਜਿਨ੍ਹਾਂ ਚਾਰੇ ਪਾਸਿਓ ਨੇ ਕਹਿਰ ਕਮਾਏ।
ਉਹ ਕਰਦੇ ਨੇ ਜੋ ਉਹਨਾਂ ਦੇ ਮਰਨ ਨੂੰ ਪਾਵੇ। ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।
ਉਹ ਘੋੜੇ ਖੱਚਰਾਂ ਬੰਨ੍ਹ ਲੈ, ਬੰਨ੍ਹ ਲੈ, ਕੁਝ ਰਿਹਾ ਨਾ ਪੱਲੇ। ਹਿੰਦ ਵਾਸੀਓ ਕਿਉਂ ਤੁਸਾਂ ਦੇ, ਹਾਂ, ਤੁਸਾਂ ਦੇ ਨੇ ਭਾਗ ਨ ਗੱਲੇ।
ਓ ਬਿਨਾ ਮਾਲਕੋ ਅਸਾਂ ਨੂੰ ਕੁਣ ਚੋਗ ਚੁਗਾਵੇ, ਕੁਣ ਚੋਗ ਚੁਗਾਵੇ। ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।
ਉਹ ਅਰਜ਼ਾਂ ਬਹੁਤ ਗੁਜ਼ਾਰੀਆਂ, ਗੁਜ਼ਾਰੀਆਂ, ਪਰ ਕੋਈ ਨਾ ਮੰਨੀਏ। ਉਹ ਸਾਡੇ ਉੱਤੋਂ ਤੁਸਾਂ ਨੇ, ਹਾਂ, ਤੁਸਾਂ ਨੇ ਕਤਰਾਈ ਕੰਨੀਏ।
ਓ ਬਿਨਾ ਖਾਲਸੇ ਅਸਾਂ ਨੂੰ ਅੱਜ ਕੌਣ ਛਡਾਵੇ। ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।
ਹੋ ਸੁਣੀ ਵਾਰਤਾ ਖਾਲਸੇ, ਸੁਣੀ ਵਾਰਤਾ ਖਾਲਸੇ, ਹਾਂ, ਖਾਲਸੇ ਨੇ ਚੱਲ ਕੇ ਆਉਣਾ ਏ। ਉਹ ਸਤਿ ਸ੍ਰੀ ਅਕਾਲ ਦਾ, ਅਕਾਲ ਦਾ ਜੈਕਾਰਾ ਲਾਉਣਾ ਏ।
ਓ ਪੈ ਜਾਣਗੇ ਉਹਨਾਂ ਤੇ ਹੋ ਕਰ ਕਰਤਾਵੇ। ਪੈ ਜਾਣਗੇ ਉਹਨਾਂ ਤੇ ਉਹ ਕਰ ਕਰਤਾਵੇ। ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।
ਓ ਮੋਮੀ ਠੱਟੇ ਵਾਲਿਆ, ਵਾਲਿਆ ਤੂੰ ਲੇਖ ਸੁਣਾਵੀਏ। ਉਹ ਦਰਦ ਕਹਾਣੀ ਅਸਾਂ ਦੀ ਆ, ਅਸਾਂ ਦੀ ਤੂੰ ਹੀ ਪਹੁੰਚਾਵੀਏ।
ਓ ਦੂਲੋਵਾਲ ਦੇ ਓ ਰਾਮਿਆਂ ਵਾਲਾ ਆਵੇ। ਅੱਗੇ ਆਏ ਕੋਈ ਸੂਰਮਾ, ਸੂਰਮਾ ਜੋ ਅਣਖ ਬਚਾਵੇ।